ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦਾ ਇੱਕ ਪੁਲਿਸ ਮੁਲਾਜ਼ਮ ਲੋਕਾਂ ਕੋਲੋਂ ਠੱਗੀਆਂ ਮਾਰਦਾ ਸੀ, ਲੋਕਾਂ ਨੂੰ ਆਪਣੀ ਵਰਦੀ ਦਾ ਰੋਅਬ ਪਾਉਂਦਾ ਸੀ ਔਰ ਵਰਦੀ ਦਾ ਰੋਅਬ ਪਾ ਕੇ ਉਹਨਾਂ ਪਾਸੋਂ ਪੈਸੇ ਠੱਗਦਾ ਸੀ। ਤਾਂ ਦੱਸ ਦਈਏ, ਅੰਮ੍ਰਿਤਸਰ ਪੁਲਿਸ ਦੇ ਸਾਬਕਾ ਐਸਆਈ ਸੁਰਿੰਦਰ ਮੋਹਨ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤਾਂ ਤਸਵੀਰਾਂ ਜੋ ਨੇ ਉਹ ਵੀ ਮੌਕੇ ਦੀਆਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਜੋ ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਗ੍ਰਿਫਤਾਰ ਕਰਨ ਤੋਂ ਬਾਅਦ ਅੱਜ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਉਸ ਨੂੰ ਪੇਸ਼ ਕੀਤਾ ਗਿਆ। ਤਾਂ ਦੱਸ ਦਈਏ ਕਿ ਇਹ ਪੁਲਿਸ ਅਫਸਰ ਸੁਰਿੰਦਰ ਮੋਹਨ ਰਿਟਾਇਰਡ ਹੋ ਚੁੱਕਿਆ ਹੈ ਔਰ ਰਿਟਾਇਰਮੈਂਟ ਹੋਣ ਤੋਂ ਬਾਅਦ ਵੀ ਆਪਣੀ ਵਰਦੀ ਪਾ ਕੇ ਇੱਕ ਘਰ ਦੇ ਵਿੱਚ ਦਾਖਲ ਹੋ ਗਿਆ ਸੀ ਔਰ ਘਰ ਦੇ ਲੋਕਾਂ ਨੂੰ ਇਸਨੇ ਡਰਾਇਆ ਕਿ ਤੁਹਾਡੇ ਘਰ ਦੇ ਵਿੱਚ ਸਮੈਕ ਮਿਲੀ ਹੈ, ਤੁਹਾਡੇ ਘਰ ਦੇ ਵਿੱਚ ਨਸ਼ਾ ਮਿਲਿਆ ਹੈ ਔਰ ਤੁਹਾਡੇ ਖਿਲਾਫ ਕਾਰਵਾਈ ਕੀਤੀ ਜਾਏਗੀ। ਤਾਂ ਉਹਨਾਂ ਨੂੰ ਡਰਾ ਧਮਕਾ ਕੇ ਉਹਨਾਂ ਪਾਸੋਂ ਇਸਨੇ 1,60,000 ਰੁਪਏ ਜੋ ਹੈ ਉਹ ਠੱਗ ਲਏ ਸੀ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਇੱਕ ਸ਼ਿਕਾਇਤ ਕੀਤੀ ਗਈ ਸੀ ਔਰ ਉਸ ਸ਼ਿਕਾਇਤ ਤੋਂ ਬਾਅਦ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ, ਵੱਡਾ ਐਕਸ਼ਨ ਲਿਆ ਗਿਆ ਔਰ ਇਸ ਪੁਲਿਸ ਮੁਲਾਜ਼ਮ ਨੂੰ ਜੋ ਰਿਟਾਇਰ ਹੋ ਚੁੱਕਿਆ ਔਰ ਰਿਟਾਇਰਮੈਂਟ ਤੋਂ ਬਾਅਦ ਲੋਕਾਂ ਕੋਲੋਂ ਠੱਗੀਆਂ ਮਾਰਦਾ ਸੀ, ਇਸ ਪੁਲਿਸ ਮੁਲਾਜ਼ਮ ਨੂੰ ਪੁਲਿਸ ਅਫਸਰਾਂ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਤਾਂ ਅੱਜ ਗ੍ਰਿਫਤਾਰੀ ਤੋਂ ਬਾਅਦ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕਰਾਇਆ ਗਿਆ ਤਾਂ ਉਸ ਦਾ ਇੱਕ ਦਿਨ ਦਾ ਰਿਮਾਂਡ ਵੀ ਪੁਲਿਸ ਨੇ ਹਾਸਲ ਕੀਤਾ ਹੈ। ਤਾਂ ਤਸਵੀਰਾਂ ਜੋ ਨੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਸਵੀਰਾਂ ਵੇਖ ਸਕਦੇ ਹੋ ਕਿ ਇਸ ਪੁਲਿਸ ਮੁਲਾਜ਼ਮ ਨੂੰ ਜਦੋਂ ਡਿਊਟੀ ਕਰਦਾ ਸੀ ਤਾਂ ਇਹੋ ਪੁਲਿਸ ਮੁਲਾਜ਼ਮ ਜੋ ਸੀ ਇਸ ਨੂੰ ਸਲੂਟ ਮਾਰਦੇ ਸੀ, ਇਸ ਦੀ ਇੱਜ਼ਤ ਕਰਦੇ ਸੀ ਔਰ ਅੱਜ ਉਹੀ ਪੁਲਿਸ ਮੁਲਾਜ਼ਮ ਜੋ ਇਸ ਦੇ ਨਾਲ ਕੰਮ ਕਰਦੇ ਸੀ, ਕਿਉਂਕਿ ਇਸ ਨੇ ਅੰਮ੍ਰਿਤਸਰ ਦੇ ਇੱਕ ਵੱਖ-ਵੱਖ ਥਾਣੇ ਦੇ ਵਿੱਚ ਡਿਊਟੀ ਵੀ ਨਿਭਾਈ ਹੈ, ਤਾਂ ਅੱਜ ਉਹੀ ਪੁਲਿਸ ਮੁਲਾਜ਼ਮ ਨੇ ਇਸ ਨੂੰ ਗ੍ਰਿਫਤਾਰ ਕੀਤਾ ਹੋਇਆ ਹੈ ਔਰ ਹੁਣ ਗ੍ਰਿਫਤਾਰੀ ਤੋਂ ਬਾਅਦ ਇਹ ਮੂੰਹ ਲੁਕਾ ਕੇ ਲੁਕਦਾ ਫਿਰ ਰਿਹਾ ਹੈ ਸ਼ਖਸ ਪੰਜਾਬ ਪੁਲਿਸ ਦਾ ਐਸਆਈ ਸੁਰਿੰਦਰ ਮੋਹਨ, ਜਿਸ ਨੂੰ ਠੱਗੀ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਸੁਰਿੰਦਰ ਮੋਹਨ ਦੇ ਉੱਤੇ ਲਗਾਤਾਰ ਇਲਜ਼ਾਮ ਲੱਗਦੇ ਸੀ ਔਰ ਜਦੋਂ ਇਹ ਆਪਣੀ ਡਿਊਟੀ ਕਰਦੇ ਸੀ ਉਦੋਂ ਵੀ ਇਹਨਾਂ ਦੇ ਉੱਤੇ ਲਗਾਤਾਰ ਇਲਜ਼ਾਮ ਲੱਗਦੇ ਸੀ ਕਿ ਨਸ਼ਾ ਤਸਕਰੀ ਕਰਨ ਵਾਲਿਆਂ ਕੋਲੋਂ ਹਫਤਾ ਵਸੂਲੀ ਕਰਦੇ ਨੇ ਔਰ ਇਹਨਾਂ ਦੀ ਸ਼ਹਿਰ ਦੇ ਵਿੱਚ ਹੀ ਰਹਿ ਕੇ ਸ਼ਹਿਰ ਦੇ ਕਈ ਤਸਕਰ ਜੋ ਨੇ ਨਸ਼ਾ ਵੇਚਦੇ ਸੀ, ਉਹ ਆਪਣੀ ਮਨਮਾਨੀ ਦੇ ਨਾਲ ਹੀ ਨਸ਼ੇ ਦੀ ਸਪਲਾਈ ਜੋ ਸ਼ਹਿਰ ਦੇ ਵਿੱਚ ਕਰਦੇ ਸੀ। ਤਾਂ ਜੋ ਕੋਈ ਪੁਲਿਸ ਅਫਸਰ ਉਸ ਨੂੰ ਫੜ ਲੈਂਦਾ ਸੀ ਤਾਂ ਇਹ ਅਫਸਰ ਆਪਣੀ ਵਰਦੀ ਦਾ ਰੋਅਬ ਪਾ ਕੇ ਉਸ ਨੂੰ ਛੁਡਾ ਕੇ ਲੈ ਆਉਂਦਾ ਸੀ। ਤਾਂ ਪਹਿਲਾਂ ਵੀ ਕਾਫੀ ਵਿਵਾਦਾਂ ਦੇ ਵਿੱਚ ਘਿਰੇ ਰਹੇ ਨੇ ਔਰ ਇੱਕ ਨਵਾਂ ਮਾਮਲਾ ਜੋ ਸਾਹਮਣੇ ਆਇਆ, ਰਿਟਾਇਰਮੈਂਟ ਹੋਣ ਤੋਂ ਬਾਅਦ ਵੀ ਇਹਨਾਂ ਵੱਲੋਂ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਪਰਿਵਾਰ ਨੂੰ ਡਰਾਇਆ ਧਮਕਾਇਆ ਗਿਆ ਔਰ ਡਰਾ ਧਮਕਾ ਕੇ ਉਸ ਪਰਿਵਾਰ ਵੱਲੋਂ 1,60,000 ਰੁਪਏ ਦੀ ਜੋ ਵਸੂਲੀ ਕੀਤੀ ਗਈ ਹੈ, ਠੱਗੀ ਮਾਰੀ ਗਈ ਹੈ, ਤਾਂ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਇਹ ਸਾਬਕਾ ਪੁਲਿਸ ਅਫਸਰ ਜੋ ਹੈ ਸੁਰਿੰਦਰ ਮੋਹਨ, ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਜੀ ਸਰ, ਕਿਹੜਾ ਅੱਜ ਮੁਲਾਜ਼ਮ ਦੀ ਅਰੈਸਟ ਪਾ ਕੇ ਤੁਸੀਂ ਪੇਸ਼ ਕੀਤਾ ਕੋਰਟ ਦੇ ਵਿੱਚ ਸਰ, ਇਹਦੇ ਤੇ 1,60,000 ਦਾ ਇਨਾਮ ਲਗਾਇਆ ਸੀ, ਮੁਲਾਜ਼ਮ ਬਣ ਕੇ ਠੱਗੀ ਕੀਤੀ, ਕੀ ਕਾਰਨ ਕੀ ਹੈ ਸਰ?
ਇਹ ਜੀ ਉਹਨਾਂ ਦਰਖਾਸਤ ਬੋਬੀ ਨਾਂ ਦੇ ਬੰਦੇ ਨੇ ਦਿੱਤੀ ਸੀ ਵੀ ਤਲਾਸ਼ੀ ਕਰਨ ਤੇ ਪੰਜ ਜਿਹੜੀ ਰਿਟਾਇਰ ਇੰਸਪੈਕਟਰ ਨੇ, ਉਹਨਾਂ ਨੇ ਸਾਡੇ ਘਰ 1,60,000 ਦੀ ਚੋਰੀ ਕੀਤੀ। ਉਹ ਅਸੀਂ ਕੱਲ੍ਹ ਦਾ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕਰਕੇ ਤੇ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਜੀ। ਜੋ
ਸਰ, ਇਹਦਾ ਇੱਕ ਸਾਥੀ ਪਹਿਲਾਂ ਵੀ ਫੜਿਆ ਗਿਆ ਸੀ, ਇਹਦੇ ਦੋ ਪ੍ਰਾਈਵੇਟ ਮੁੰਡੇ ਨਾਲ ਸੀ, ਅਭੀ ਤੱਕ ਉਹ ਫੜੇ ਨਹੀਂ ਗਏ, ਕੁਝ ਦੱਸਿਆ ਸਰ ਨੇ?
ਉਹ ਵੀ ਫੜ ਰਹੇ ਆ ਜੀ, ਛਾਪਾਮਾਰੀ ਕਰ ਰਹੇ ਆ ਜੀ, ਉਹ ਵੀ ਫੜ ਰਹੇ ਆ ਜੀ, ਜਲਦੀ ਫੜੇ ਜਾਣਗੇ।
ਠੱਗੀ ਕਿਸ ਤਰ੍ਹਾਂ ਮਾਰਦੇ?
ਤਾਂ ਅੱਗੇ ਦੀ ਘਰ ਚੱਲ ਗਏ ਜਾਲੀ ਆਪਣੇ ਪੁਲਿਸ ਬਣ ਕੇ ਤੇ ਉੱਥੋਂ ਚੱਲ ਕੇ ਜਿਹੜਾ ਅਲਮਾਰੀ 'ਚ ਚੋਰੀ ਦੇ ਸਮਾਨ ਲੱਗਿਆ।
ਆਪ ਵੀ ਅੰਮ੍ਰਿਤਸਰ ਦੇ ਵਿੱਚ ਡਿਊਟੀ ਦਿੱਤੀ, ਵੱਖ-ਵੱਖ ਥਾਣਿਆਂ ਦੇ ਵਿੱਚ ਡਿਊਟੀ ਕੀਤੀ, ਹੁਣ ਰਿਟਾਇਰਮੈਂਟ ਹੋਈ, ਕੀ ਲੱਗਦਾ ਵੀ ਪੁਲਿਸ ਤੋਂ ਰਿਟਾਇਰਮੈਂਟ ਤੋਂ ਬਾਅਦ ਇਸ ਤਰ੍ਹਾਂ ਦੇ ਕੰਮ ਕਰ?
ਨਹੀਂ ਜੀ, ਗਲਤ ਕੰਮ ਹੈ ਜੀ, ਤਾਂ ਤੇ ਫੜੇ ਆ, ਤਾਂ ਤੇ ਪਰਚਾ ਦਰਜ ਕੀਤਾ ਜੀ, ਤਾਂ ਤੇ ਜੇਲ੍ਹ 'ਚ ਚੱਲੇ ਜੀ, ਗਲਤ ਕੰਮ।
ਸਰ, ਕਿੰਨੀ ਦੇਰ ਤੋਂ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਸੀ?
ਨਹੀਂ ਜੀ, ਇਹ ਤਾਂ ਮੁਕੱਦਮਾ ਦਰਜ ਇਹੋ ਪਹਿਲਾਂ ਕੀਤਾ।
ਸਰ, ਥਾਣਾ ਮੁਗਲਪੁਰੇ ਜਿਹੜੇ ਬੰਦੇ ਨੇ ਡਿਊਟੀ ਕੀਤੀ, ਉੱਥੇ ਹੀ ਇਹਦਾ ਪਰਚਾ ਦਰਜ ਹੋਇਆ ਵਾ। ਕੀ ਕਹਿਣਾ ਚਾਹੁੰਦੇ ਹੋ? ਇਹਦੇ ਘਰਦਿਆਂ ਦਾ ਕਹਿਣਾ ਜੀ ਇਹ ਬੰਦੇ ਨੇ ਕੁਝ ਨਹੀਂ ਕੀਤਾ।
ਨਹੀਂ ਜੀ, ਚੋਰੀ ਤੇ ਕੀਤੀ ਆ, ਬਾਕੀ ਜੋ ਤਫਤੀਸ਼ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਆ।